ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ 20 ਲੈ ਕੇ ਆ ਚੁੱਕੇ ਹਾਂ। ਤੇ ਇਹ ਤੋਂ ਪਹਿਲਾਂ ਆਪਾਂ ਪੰਜਾਬ ਜੀਕੇ ਦੀਆਂ 19 ਕਲਾਸਾਂ ਕਰ ਲਈਆਂ ਨੇ, ਜਿਸ 'ਚ ਆਪਾਂ ਪੰਜਾਬ ਦੀ ਜੀਓਗ੍ਰਾਫੀ, ਇਕੋਨਮਿਕਸ ਅਤੇ ਪੰਜਾਬ ਦਾ ਜਿਹੜੇ ਹੋਰ ਵੀ ਕੁਝ ਫੈਕਟ ਸੀਗੇ ਉਹ ਆਪਾਂ ਕਰ ਲਏ। ਤੇ ਆਪਾਂ ਜਿਹੜਾ ਸਾਰਾ ਸਿੱਖ ਇਤਿਹਾਸ ਸੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਤੇ ਉਹਨਾਂ ਦੇ ਸਮੇਂ ਤੋਂ ਪਹਿਲਾਂ ਕੀ ਕੁਝ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਤੱਕ, ਇਹ ਤੋਂ ਪਹਿਲਾਂ ਆਪਾਂ ਜਿਹੜੀਆਂ 19 ਕਲਾਸਾਂ ਕਰ ਲਈਆਂ ਨੇ। ਪਹਿਲਾਂ ਤੁਸੀਂ ਉਹ ਕਲਾਸਾਂ ਦੇਖਿਓ, ਕਿਉਂਕਿ ਆਪਾਂ ਸੀਕੁਐਂਸ ਵਾਈਜ਼ ਜਿਹੜਾ ਸਿਲੇਬਸ ਕੰਪਲੀਟ ਕਰ ਰਹੇ ਹਾਂ। ਤੇ ਅੱਜ ਆਪਣੀ ਜਿਹੜੀ ਕਲਾਸ ਨੰਬਰ 20 ਹੈ, ਇਹ ਆਪਾਂ ਅੱਜ ਪੜ੍ਹਾਂਗੇ ਸ਼੍ਰੀ Guru Granth Sahib Ji ਬਾਰੇ, ਜਿਹੜਾ ਹੈਗਾ ਸੀ ਸਿੱਖਾਂ ਦੇ ਇੱਕ ਤਰ੍ਹਾਂ ਦੇ ਆਪਾਂ 11ਵੇਂ ਗੁਰੂ ਮੰਨਦੇ ਹਾਂ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਹੈਗਾ ਕਿਹਾ ਸੀ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਅੱਜ ਆਪਾਂ ਜਿਹੜਾ Guru Granth Sahib Ji ਬਾਰੇ, ਉਹਨਾਂ 'ਚ ਕਿਹੜੇ ਕਿਹੜੇ ਭਗਤਾਂ ਦੀ ਬਾਣੀ ਹੈ, ਕਿਹੜੇ ਕਿਹੜੇ ਗੁਰੂਆਂ ਦੀ ਬਾਣੀ ਆ, ਅੱਜ ਆਪਾਂ ਕੰਪਲੀਟ ਇਨਫੋਰਮੇਸ਼ਨ ਲੈਣੀ ਹੈ ਗੁਰੂ ਗੋਬਿੰਦ ਸਿੰਘ ਜੀ ਬਾਰੇ, Guru Granth Sahib Ji ਬਾਰੇ ਸੌਰੀ। ਤੇ ਜਿਹੜੇ ਹੈਗੇ ਇਸ 'ਚੋਂ ਡਾਇਰੈਕਟ ਕੁਐਸਚਨ ਬਣਦੇ ਹੁੰਦੇ ਨੇ ਕਿ ਇਹ 'ਚ ਕਿੰਨੇ ਭੱਟਾਂ ਦੀ ਬਾਣੀ ਸ਼ਾਮਲ ਹੈ, ਕਿੰਨੇ ਰਾਗੀਆਂ ਦੀ ਬਾਣੀ ਸ਼ਾਮਲ ਹੈ। ਅੱਜ ਆਪਾਂ ਉਹ ਸਾਰੀਆਂ ਚੀਜ਼ਾਂ ਕੰਪਲੀਟ ਕਰਨੀਆਂ ਨੇ। ਤੇ ਜਿਹੜੇ ਚੈਨਲ 'ਤੇ ਆਪਣੇ ਬੱਚੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ ਤੇ ਆਪਣਾ ਜਿਹੜਾ ਫੀਡਬੈਕ ਹੈ ਕਮੈਂਟਾਂ 'ਚ ਜ਼ਰੂਰ ਦਿਆ ਕਰੋ, ਤਾਂ ਜਿਹੜਾ ਮੈਂ ਤੁਹਾਡੇ ਲਈ ਹੋਰ ਜਿਹੜਾ ਕਲਾਸ ਨੂੰ ਅਪਡੇਟ ਕਰ ਸਕਾਂ। ਇੱਕ ਗੱਲ ਹੋਰ, ਅਗਰ ਤੁਹਾਨੂੰ ਕਿਸੇ ਨੂੰ ਵੀ ਇਸ ਕਲਾਸ ਦੀ PDF ਚਾਹੀਦੀ ਆ ਤਾਂ ਤੁਸੀਂ ਜਿਹੜਾ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਅਦਰਵਾਈਜ਼ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਕਿ ਤੁਸੀਂ ਆਪਣਾ PDF ਨੂੰ ਰਹਿਣ ਦਿਓ। ਜੇ ਤੁਸੀਂ ਆਪਣਾ ਨੋਟਸ ਪ੍ਰਪੇਅਰ ਕਰ ਸਕਦੇ ਹੋ ਤਾਂ ਖੁਦ ਨੋਟਸ ਬਣਾਓ, ਨਹੀਂ ਤੁਸੀਂ PDF download ਕਰ ਲਿਓ, ਆਪਣੇ ਟੈਲੀਗ੍ਰਾਮ ਨੂੰ ਜੁਆਇਨ ਕਰ ਲਿਓ, ਲਿੰਕ ਡਿਸਕ੍ਰਿਪਸ਼ਨ 'ਚ ਹੈ। ਨਹੀਂ ਤੁਸੀਂ JOB POINT PUNJAB search ਮਾਰ ਸਕਦੇ ਹੋ ਤੇ ਇਸ ਤਰੀਕੇ ਦਾ ਜਿਹੜਾ ਤੁਹਾਨੂੰ ਆਈਕਨ ਮਿਲ ਜੂਗਾ ਤੇ ਤੁਸੀਂ ਉੱਥੋਂ ਜੁਆਇਨ ਕਰਕੇ PDF download ਕਰਕੇ ਆਪਣੀ ਜਿਹੜਾ ਪ੍ਰਿੰਟ ਕਰਵਾ ਸਕਦੇ ਹੋ। ਤੇ ਹੁਣ ਆਪਾਂ ਜਿਹੜੀ ਆਪਣੀ ਕਲਾਸ ਸਟਾਰਟ ਕਰਦੇ ਹਾਂ। ਅੱਜ ਦਾ ਆਪਣਾ ਟੌਪਿਕ ਹੈ ਸ਼੍ਰੀ Guru Granth Sahib Ji, ਠੀਕ ਹੈ। Shri Guru Granth Sahib Ji begin with the Sri Raag, ਠੀਕ। ਜਿਹੜਾ Guru Granth Sahib ਆਪਣਾ, ਇਹ ਕਿਹੜੇ ਰਾਗ ਨਾਲ ਸਟਾਰਟ ਹੁੰਦਾ? ਇਹ ਸਰੀ ਰਾਗ ਦੇ ਨਾਲ ਸਟਾਰਟ ਹੁੰਦਾ, ਠੀਕ ਹੈ। ਸ਼੍ਰੀ ਜਾਂ ਸਰੀ ਆਪਾਂ ਕਹਿ ਸਕਦੇ ਹਾਂ ਇਸ ਨੂੰ। ਤੇ ਇਹ ਜਿਹੜਾ ਕੁਐਸਚਨ ਬਣਨਾ ਤੇ ਇਹ ਤੁਸੀਂ ਆਪਣਾ ਜਿਹੜਾ ਨੋਟ ਕਰ ਲਿਓ, ਠੀਕ ਹੈ। It includes the Gurbani of, ਇਹਦੇ ਵਿੱਚ ਕਿਹੜੇ ਕਿੰਨਾ ਕਿੰਨਾ ਦੀ ਗੁਰਬਾਣੀ ਸ਼ਾਮਲ ਹੈ? 6 ਗੁਰੂਆਂ ਦੀ ਗੁਰਬਾਣੀ ਸ਼ਾਮਲ ਹੈ, 15 ਭਗਤਾਂ ਦੀ ਗੁਰਬਾਣੀ ਸ਼ਾਮਲ ਹੈ, ਚਾਰ ਜਿਹੜੇ 11 ਭੱਟ ਨੇ ਤੇ 4 ਗੁਰਸਿੱਖ ਨੇ। ਇਹ ਸ਼ਾਇਦ ਜੇਲ੍ਹ ਲੇਬਰ ਇੰਸਪੈਕਟਰ ਦਾ ਸੀ, ਮੇਬੀ ਜੇਲ੍ਹ ਵਾਰਡਨ ਦਾ ਪੇਪਰ ਜਿਹੜਾ ਉਹ ਪਿੱਛੇ ਹੋਇਆ ਸੀਗਾ 2023 ਦੇ ਵਿੱਚ, ਆਹ 24 ਦੇ ਵਿੱਚ ਜੇਲ੍ਹ ਵਾਰਡਨ ਹੋਇਆ ਸੀਗਾ ਤੇ ਜਿਹੜਾ 2025 ਮਾਰਚ ਦੇ ਵਿੱਚ ਤੇ ਲੇਬਰ ਇੰਸਪੈਕਟਰ ਹੋਇਆ, ਉਹਦੇ ਵਿੱਚ ਇਹ ਕੁਐਸਚਨ ਡਾਇਰੈਕਟ ਆਇਆ ਹੋਇਆ ਤੇ ਉੱਥੇ ਇਹ ਚਾਰੇ ਚੀਜ਼ਾਂ ਲਿਖੀਆਂ ਹੋਈਆਂ ਸੀ, 6 ਗੁਰੂ, 15 ਭਗਤ, 11 ਨਹੀਂ, ਸ਼ਾਇਦ ਆਹ ਦੋ ਚੀਜ਼ਾਂ ਲਿਖੀਆਂ ਸੀ, 15 ਭਗਤ, 11 ਭੱਟ, ਠੀਕ ਹੈ। ਇਸ ਲਈ ਇਸ ਚੀਜ਼ ਨੂੰ ਇੰਪੋਰਟੈਂਟ ਮਾਰਕ ਕਰਿਓ। ਅਗਰ ਕਿਸੇ ਨੇ ਪੇਪਰ ਦਿੱਤਾ ਤਾਂ ਉਹ ਤੁਸੀਂ ਕਮੈਂਟ ਕਰਿਓ, ਕਿਉਂਕਿ ਇਹ ਕੁਐਸਚਨ ਡਾਇਰੈਕਟ ਆਇਆ ਹੋਇਆ ਸੀਗਾ, ਠੀਕ ਹੈ। ਤੇ 6 ਗੁਰੂ ਕਿਹੜੇ ਕਿਹੜੇ ਸੀ? ਪਹਿਲੇ 5 ਗੁਰੂ ਸੀਗੇ ਲਗਾਤਾਰ, ਠੀਕ ਹੈ, ਤੇ ਇੱਕ ਆਪਣੇ ਸੀ ਨੌਵੇਂ ਗੁਰੂ, ਜਿਨ੍ਹਾਂ ਦੀ ਜਿਹੜੀ ਗੁਰਬਾਣੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਾਮਲ ਕਰ ਦਿੱਤੀ ਸੀ ਆਦਿ ਗ੍ਰੰਥ ਦੇ ਵਿੱਚ। ਤੇ ਆਦਿ ਗ੍ਰੰਥ ਤੋਂ ਜਦੋਂ ਪਹਿਲੇ 5 ਗੁਰੂਆਂ ਦੀ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਣਾ, ਜਿਹੜੇ ਪਹਿਲੇ 5 ਗੁਰੂ ਨੇ, ਪਹਿਲਾ, ਦੂਜੇ, ਤੀਜੇ ਗੁਰੂ ਹੋ ਗਏ ਆਪਣੇ, ਚੌਥੇ ਗੁਰੂ ਹੋ ਗਏ ਤੇ ਪੰਜਵੇਂ ਗੁਰੂ ਹੋ ਗਏ, ਇਹਨਾਂ ਦਾ ਜਿਹੜਾ ਗ੍ਰੰਥ ਸੀ, ਮਤਲਬ ਕਿ ਇਹਨੂੰ ਆਦਿ ਗ੍ਰੰਥ ਕਿਹਾ ਜਾਂਦਾ ਸੀ, ਠੀਕ ਹੈ।
ਆਦਿ ਗ੍ਰੰਥ। ਤੇ ਫਿਰ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਆਦਿ ਗ੍ਰੰਥ ਦੇ ਵਿੱਚ ਨੌਵੇਂ ਗੁਰੂ ਦੀ ਬਾਣੀ ਸ਼ਾਮਲ ਕਰਤੀ। ਪਹਿਲੇ ਦੀ ਹੋ ਗਈ, ਦੂਜੇ ਗੁਰੂ ਜੀ ਦੀ, ਤੀਜੇ ਦੀ, ਚੌਥੇ ਦੀ, ਪੰਜਵੇਂ ਦੀ ਤੇ ਨੌਵੇਂ ਗੁਰੂ ਦੀ। ਜਦੋਂ ਇਹ ਨੌਵੇਂ ਗੁਰੂ ਦੀ ਬਾਣੀ ਸ਼ਾਮਲ ਕੀਤੀ ਗਈ ਤਾਂ ਇਹਨੂੰ ਕਿਹਾ ਜਾਣ ਲੱਗਿਆ ਗੁਰੂ ਗ੍ਰੰਥ ਸਾਹਿਬ। ਠੀਕ ਹੈ, ਹੁਣ ਤੁਸੀਂ ਕਨਫਿਊਜ਼ਨ ਜਿਹੜੇ ਬੱਚਿਆਂ ਨੂੰ ਹੋਣੀ ਆ ਮਾੜੀ ਮੋਟੀ, ਉਹ ਦੂਰ ਹੋ ਗਈ ਹੋਊਗੀ। ਠੀਕ ਹੈ, ਤੇ ਜਿਹੜਾ ਆਪਣਾ ਮਤਲਬ ਕਿ ਇੱਕ ਕੁਐਸਚਨ ਆਉਂਦਾ ਕਿ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਤਲਬ ਕਿ ਉਹ ਦਸਮ ਗ੍ਰੰਥ 'ਤੇ ਸੀ, ਮਤਲਬ ਦਸਮ ਗ੍ਰੰਥ ਕੀ ਆ? ਤੇ ਦਸਮ ਗ੍ਰੰਥ ਸਿਰਫ ਜਿਹੜਾ ਦਸਵੇਂ ਗੁਰੂ ਦਾ, ਠੀਕ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਦਸਮ ਗ੍ਰੰਥ। ਠੀਕ ਹੈ, ਇਹ ਤੁਸੀਂ ਜਿਹੜਾ ਹੈਗਾ ਨੋਟ ਕਰ ਲੈਣਾ ਕਿ ਇਹਨਾਂ 'ਚ ਕੀ ਕੀ ਡਿਫਰੈਂਸ ਆ। ਤੇ ਜਿਹੜੇ ਚਾਰ ਗੁਰਸਿੱਖ ਸੀ, ਇਹਨਾਂ ਦਾ ਨਾਮ ਪੁੱਛਿਆ ਜਾਂਦਾ ਹੁੰਦਾ ਕਿ ਕਿਹੜੇ ਕਿਹੜੇ ਚਾਰ ਗੁਰਸਿੱਖ ਸੀ, ਜਾਂ ਉੱਥੇ ਤੁਹਾਨੂੰ ਚਾਰ ਆਪਸ਼ਨ ਦੇ ਦੇਣਗੇ, ਉਹਨਾਂ 'ਚੋਂ ਇੱਕ ਦੱਸਣਾ ਹੋਊ ਵੀ ਕਿਹੜਾ ਸੀ, ਜਾਂ ਤੁਹਾਨੂੰ ਤਿੰਨ ਚਾਰ ਦੇ ਦੇਣਗੇ, ਤਿੰਨ ਸਹੀ ਦੇ ਦੇਣਗੇ, ਇੱਕ ਗਲਤ ਦੇ ਦੇਣਗੇ। ਤਾਂ ਤੁਸੀਂ ਇਹ ਜਿਹੜਾ ਹੈਗਾ ਨੋਟ ਡਾਊਨ ਕਰ ਲਿਓ, ਤਾਂ ਹੀ ਮੈਂ ਇਹਨੂੰ ਰੈੱਡ ਜਿਹੜਾ ਕਰਕੇ ਲਿਆਇਆ। ਠੀਕ ਆ, ਕਿਹੜੇ ਕਿਹੜੇ ਸੀ ਚਾਰ ਗੁਰਸਿੱਖ? ਬਲਵੰਡ, ਸੱਤਾ ਰਾਗੀ, ਭਾਈ ਮਰਦਾਨਾ ਜੀ, ਭਾਈ ਸੁੰਦਰ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਮਲ ਹਨ ਕਿੰਨੀਆਂ ਧੁਨੀਆਂ ਨੇ? ਇਸ 'ਚ 9 ਧੁਨੀਆਂ ਸ਼ਾਮਲ ਹਨ, 5894 ਸ਼ਬਦ ਹਨ। ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਨੇ ਅੰਗ ਹਨ? 1430। ਤੇ ਕਿੰਨੇ ਇਹ 'ਚ ਰਾਗ ਵਰਤੇ ਗਏ ਨੇ? 31 ਰਾਗ। ਤੇ ਕਿੰਨੀਆਂ ਵਾਰਾਂ ਨੇ? ਇਹਦੇ ਵਿੱਚ ਹੈਗੀਆਂ ਨੇ 22 ਵਾਰਾਂ। ਇਹ ਚੀਜ਼ਾਂ ਤੋਂ ਡਾਇਰੈਕਟ ਕੁਐਸਚਨ ਆਉਂਦੇ ਆ। ਹਲੇ ਥਿਊਰੀ ਆਪਾਂ ਕਨਸੈਪਟ ਜਿਹੜਾ ਥਿਊਰੀਅਲ ਕਨਸੈਪਟ ਆ ਨਾ, ਉਹਨੂੰ ਆਪਾਂ ਜੇ ਛੱਡ ਕੇ ਚੱਲੀਏ, ਇਹ ਚੀਜ਼ ਹੋ ਗਈ ਤੇ ਜਿਹੜੀ ਆਪਾਂ ਲਾਸਟ ਸਲਾਈਡ ਤੇ ਕਰਕੇ ਇਹਨਾਂ ਤੋਂ ਡਾਇਰੈਕਟ ਕੁਐਸਚਨ ਬਣਦੇ ਆ। Then the original copy of Shri Guru Granth Sahib is kept at the Gurdwara Thumb Sahib, Kartarpur Sahib, Jalandhar. ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਓਰੀਜਨਲ ਕਾਪੀ ਆ ਨਾ, ਹੁਣ ਵੈਸੇ ਤਾਂ ਮਤਲਬ ਕਿ ਆਪਾਂ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਜਿਹੜੀ ਗੁਰੂ ਘਰਾਂ 'ਚ ਆਪਣੇ ਪਿੰਡਾਂ 'ਚ ਸ਼ਹਿਰਾਂ 'ਚ ਹੁੰਦੇ ਨੇ, ਉੱਥੇ ਮਤਲਬ ਕਿ ਇੱਕ ਤਰ੍ਹਾਂ ਦਾ ਉਹ ਪੇਜ ਪ੍ਰਿੰਟ ਕਰੇ ਹੁੰਦੇ ਨੇ, ਪਰ ਜਿਹੜੀ ਇਹਦੀ ਓਰੀਜਨਲ ਕਾਪੀ ਆ, ਜਿਹੜੀ ਮਤਲਬ ਕਿ ਅਸਲੀ ਹੈਗਾ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ, ਉਹ ਅੱਜ ਦੇ ਟਾਈਮ ਕਿੱਥੇ ਆ? ਉਹ ਹੈਗਾ ਗੁਰਦੁਆਰਾ ਥੰਮ ਸਾਹਿਬ ਦੇ ਵਿੱਚ। ਠੀਕ ਹੈ, ਇਹ ਗੁਰਦੁਆਰਾ ਥੰਮ ਸਾਹਿਬ ਕਿੱਥੇ ਆ? ਇਹ ਹੈਗਾ Kartarpur, Jalandhar. Under the provision of Sodhi family. ਤੇ ਕਿਹਦੀ ਦੇਖ ਰੇਖ ਦੇ ਵਿੱਚ ਉਹ ਰੱਖੀ ਗਈ ਆ? ਸੋਢੀ ਜਿਹੜਾ ਕਈ ਆ ਸੋਢੀ ਜੋ ਵੀ ਸ਼ਾਇਦ ਕੁਛ ਬੱਚਿਆਂ ਦਾ ਜਿਹੜਾ ਗੋਤ ਹੋਵੇ, ਸੋਢੀ ਗੋਤ ਹੋਵੇ, ਜਿਹੜੀ ਸੋਢੀ ਫੈਮਿਲੀ ਹੈ ਨਾ, ਉਹਦੀ ਅੰਡਰ ਦੇ ਮਤਲਬ ਕਿ ਉਹਨਾਂ ਦੀ ਦੇਖ ਰੇਖ ਦੇ ਅੰਡਰ ਇਹ ਰੱਖਿਆ ਗਿਆ। ਕਿਉਂ ਰੱਖਿਆ ਗਿਆ ਉਹਨਾਂ ਕੋਲੇ? Because Sodhis are the descendants of the Guru Arjan Dev Ji. ਜਿਹੜੇ ਸੋਢੀ ਨੇ ਮਤਲਬ ਕਿ ਉੱਥੋਂ ਵਾਲੇ, ਤੇ ਉਹ ਗੁਰੂ ਅਰਜਨ ਦੇਵ ਜੀ ਦੇ ਮਤਲਬ ਕਿ ਅੱਗੇ ਦੀ ਅੱਗੇ ਆਪਾਂ ਕਹਿੰਦੇ ਨਾ ਵੰਸ਼ ਹੁੰਦੇ ਨੇ, ਇਸ ਤਰੀਕੇ ਨਾਲ ਮਤਲਬ ਕਿ ਉਹ ਅੱਗੇ ਵੰਸ਼ ਨੇ, ਉਹ ਉਹਨਾਂ ਦੇ ਜਿਹੜੇ ਹੈਗੇ ਪੂਰਵਜਾਂ ਤੋਂ ਸਾਂਭਦੇ ਆ ਰਹੇ ਨੇਗੇ। ਤੇ ਜਿਹੜਾ ਹੈਗਾ ਇਹ ਆਦਿ ਗ੍ਰੰਥ ਨੂੰ ਉੱਥੇ ਮਤਲਬ ਦਰਸ਼ਨ ਲਈ ਇੱਕ ਦਿਨ ਦਿਖਾਇਆ ਜਾਂਦਾ। ਉਹ ਕਿਹੜੇ ਦਿਨ ਦਿਖਾਇਆ ਜਾਂਦਾ? ਵਿਸਾਖੀ ਵਾਲੇ ਦਿਨ, ਦਰਸ਼ਨ on the day of Vaisakhi. ਠੀਕ ਹੈ, ਮਤਲਬ ਕਿ ਪ੍ਰਦਰਸ਼ਨੀ ਹੁੰਦੀ ਆ ਇੱਕ ਤਰ੍ਹਾਂ ਦੇ, ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਜੇ ਅਗਰ ਕੋਈ ਦਰਸ਼ਨ ਲੈਣਾ ਚਾਹੁੰਦਾ ਹੋਵੇ ਤਾਂ ਉਹ ਵਿਸਾਖੀ ਵਾਲੇ ਦਿਨ ਜਾ ਕੇ ਉੱਥੇ ਦੇਖ ਸਕਦਾ ਜਿਹੜਾ ਹੈਗਾ ਉਹਨਾਂ ਦੀ ਅਸਲੀ ਕਾਪੀ ਨੂੰ।
ਹੁਣ ਕੁਛ ਜਿਹੜੇ ਇੰਪੋਰਟੈਂਟ ਫੈਕਟ ਨੇ ਉਸ ਚੀਜ਼ ਦੀ, ਬਸ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਜਿਹੜੇ ਇੰਪੋਰਟੈਂਟ ਫੈਕਟ ਸੀ ਉਹ ਆਪਾਂ ਸਾਰੇ ਕਰ ਲਏ ਨੇ, ਅਤੇ ਕੁਛ ਆਪਾਂ ਜਿਹੜੇ ਐਕਸਟਰਾ ਫੈਕਟ ਕਰਨੇ ਆ ਜਿਹੜੇ ਜ਼ਰੂਰੀ ਨੇ ਜਾਂ ਪੇਪਰਾਂ 'ਚ ਆਉਂਦੇ ਆ, ਹੁਣ ਆਪਾਂ ਉਹਨਾਂ ਚੀਜ਼ਾਂ ਬਾਰੇ ਦੇਖਦੇ ਹਾਂ। ਹੁਕਮਨਾਮੇ ਦਾ ਸੰਕਲਨ ਕਿਸ ਨੇ ਕੀਤਾ? ਇਹ ਕੀਤਾ ਡਾਕਟਰ ਗੰਡਾ ਸਿੰਘ ਨੇ, ਠੀਕ ਆ। ਇਹ ਕੁਐਸਚਨ ਤੁਸੀਂ ਨੋਟ ਕਰ ਲਿਓ, ਇਹ ਆਇਆ ਹੋਇਆ, ਮੈਂ ਤਾਂ ਕਰਕੇ ਜਿਹੜਾ ਐਡ ਕਰਕੇ ਲਿਆਇਆ। ਅਤੇ ਫਸਟ ਹੁਕਮਨਾਮਾ ਕਿਹਨੇ ਰੀਡ ਕਰਿਆ ਸੀ? ਇਹ ਕੁਐਸਚਨ ਵੀ ਆਇਆ ਹੋਇਆ। ਫਸਟ ਹੁਕਮਨਾਮਾ ਰੀਡ ਬਾਏ ਬਾਬਾ ਬੁੱਢਾ ਜੀ। ਕਿੱਥੇ ਕਰਿਆ ਸੀ? ਹਰਿਮੰਦਰ ਸਾਹਿਬ ਦੇ ਵਿੱਚ। ਕਦੋਂ ਕਰਿਆ ਸੀ? 1604 ਦੇ ਵਿੱਚ। ਅਤੇ ਪਹਿਲਾ ਹੁਕਮਨਾਮਾ ਕਿਹੜਾ ਸੀਗਾ? ਇਹ ਹੈਗਾ ਸੀ ਜਿਹੜਾ ਬਾਬਾ ਬੁੱਢਾ ਜੀ ਨੇ ਰੀਡ ਕਰਿਆ ਸੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕਾਮ ਕਰਵਾਵਣ ਆਇਆ ਰਾਮ, ਠੀਕ ਆ। ਇਹ ਜਿਹੜਾ ਪਹਿਲਾ ਹੁਕਮਨਾਮਾ ਸੀ ਜਿਹੜਾ ਰੀਡ ਕਰਿਆ ਸੀ ਬਾਬਾ ਬੁੱਢਾ ਜੀ ਨੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ 1604 ਦੇ ਵਿੱਚ। ਸਭ ਤੋਂ ਵੱਧ ਵਾਰਾਂ ਜਿਹੜੀਆਂ ਹੈਗੀਆਂ ਨੇਗੀਆਂ ਕਿਹੜੇ ਗੁਰੂ ਦੀਆਂ ਨੇ? ਇਹ ਕੁਐਸਚਨ ਡਾਇਰੈਕਟ ਆਉਂਦੇ ਹੁੰਦੇ ਨੇ। ਗੁਰੂ ਰਾਮਦਾਸ ਜੀ ਦੀਆਂ। ਸਭ ਤੋਂ ਛੋਟੀ ਵਾਰ ਕਿਹੜੀ ਆ? ਇਹ ਹੈਗੀ ਬਸੰਤ ਦੀ ਵਾਰ। ਅਤੇ ਇਹ ਆਪਾਂ ਨੂੰ ਇਸ ਜਿਹੜਾ ਹੈਗਾ, ਇੱਕ ਮਿੰਟ, ਮੈਂ ਤੁਹਾਨੂੰ ਇਹ PDF 'ਚੋਂ ਡਾਇਰੈਕਟ ਕਰਕੇ ਦਊਂ। ਸਿੱਖ ਸ਼ਬਦ ਦਾ ਅਰਥ, ਸਿੱਖ ਸ਼ਬਦ ਦਾ ਅਰਥ ਕੀ ਆ? ਇਹ ਕੁਐਸਚਨ ਆਇਆ ਸੀ, ਮੈਂ ਤਾਂ ਕਰਕੇ ਵੈਸੇ ਮੈਨੂੰ ਲੱਗਿਆ ਕਿ ਮੈਂ ਚਲੋ ਐਡ ਕਰਨਾ ਚਾਹੀਦਾ, ਇੱਥੇ ਵੀ ਦਾ ਆਉਣਾ। ਇਹਦਾ ਸਿੱਖ ਸ਼ਬਦ ਦਾ ਜਿਹੜਾ ਮੇਨ ਅਰਥ ਆ ਉਹ ਹੈਗਾ ਸੱਚ ਦਾ ਖੋਜੀ, ਠੀਕ ਹੈ। ਵੈਸੇ ਜਿਹੜੀ ਅੱਜ ਦੀ ਆਪਣੀ ਕਲਾਸ ਸੀ ਬਸ ਇੰਨੀ ਹੀ ਸੀ ਕਿ ਅਤੇ ਬਾਕੀ ਜਿਹੜੀ ਜਿੰਨੀ ਵੀ ਇਨਫੋਰਮੇਸ਼ਨ ਸੀ ਆਪਾਂ ਇਹ 'ਚ ਕੰਪਲੀਟ ਕਰ ਲਈ। ਅਦਰਵਾਈਜ਼ ਜੇ ਕੋਈ ਪੁਆਇੰਟ ਰਹਿ ਗਏ, ਮਿਸ ਵੀ ਹੋ ਗਏ, ਤਾਂ ਆਪਾਂ ਜਿਹੜੇ MCQ ਇਸ ਤੋਂ ਬਾਅਦ MCQ series ਜਿਹੜੀ ਸਟਾਰਟ ਕਰਨੀ ਆਪਾਂ ਉਹਦੇ ਵਿੱਚ ਐਡ ਅਪ ਕਰ ਲਾਂਗੇ। ਤੁਸੀਂ ਥੋੜ੍ਹੀ ਮੋਟੀ ਇੱਕ ਹਰੇਕ ਕਲਾਸ ਦੇ ਨੀਚੇ, ਵੈਸੇ ਮੈਂ ਕੋਈ ਪੁਆਇੰਟ ਛੱਡਦਾ ਨਹੀਂ, ਪਰ ਫਿਰ ਵੀ ਥੋੜ੍ਹੀ ਥਾਂ ਛੱਡ ਲਿਆ ਕਰੋ ਕਿਉਂਕਿ ਕੋਈ ਐਕਸਟਰਾ ਫੈਕਟ ਆਉਂਦਾ ਆਪਾਂ ਬਾਅਦ 'ਚ ਤਾਂ ਕਿ ਉੱਥੇ ਜਿਹੜਾ ਹੈਗਾ ਨੋਟ ਡਾਊਨ ਕਰ ਸਕੀਏ। ਅਗਰ ਤੁਹਾਨੂੰ ਅੱਜ ਦੀ ਜਿਹੜੀ ਕਲਾਸ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਅਤੇ ਇਨਫੋਰਮੇਟਿਵ ਜਿਹੜੀਆਂ ਕਲਾਸਿਸ ਆਪਾਂ ਲਗਾਉਂਦੇ ਆ ਉਹਨਾਂ ਦੀ ਜਿਹੜੀ ਆ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਆਪਾਂ ਆਪਣੇ ਚੈਨਲ 'ਤੇ ਅੱਜ ਪੰਜਾਬ GK ਬਸ ਆਪਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਕੰਪਲੀਟ ਕਰ ਦਾਂਗੇ। ਇਸ ਤੋਂ ਬਾਅਦ ਆਪਾਂ ਪੰਜਾਬ GK ਦੀਆਂ ਡੇਲੀ ਦੋ ਕਲਾਸਿਸ ਲਿਆ ਕਰਾਂਗੇ ਅਤੇ ਹਫ਼ਤੇ ਦੇ ਵਿੱਚ ਵਿੱਚ ਕੰਪਲੀਟ ਕਰਕੇ ਕੋਈ ਨਵਾਂ ਸਬਜੈਕਟ ਆ ਜਿਹੜਾ ਸਟਾਰਟ ਕਰ ਲਾਂਗੇ। ਪੰਜਾਬ GK ਹੋ ਜੂ ਆਪਣੀ, ਠੀਕ ਹੈ, ਅਤੇ ਪੋਲਿਟੀ ਦੀ ਆਪਾਂ ਸਟਾਰਟ ਕਰ ਲੈਣੀ ਹੈ। ਅਤੇ ਪੋਲਿਟੀ ਦੀ ਮੈਂ ਅੱਜ ਕਲਾਸਾਂ ਕੁਛ ਰੈਡੀ ਕਰ ਲਈਆਂ ਨੇ ਜਿਹੜੀ ਆਪਾਂ MCQ 'ਚ MCQ wise start ਕਰਨੀਆਂ ਨੇ ਅਤੇ ਆਪਾਂ ਥਿਊਰੀ ਵਾਲੀਆਂ ਵੀ ਜਿਹੜੀਆਂ ਹੈਗੀਆਂ ਪੋਲਿਟੀ ਸਟਾਰਟ ਕਰ ਲਾਂਗੇ, ਠੀਕ ਹੈ। ਬਾਕੀ ਮੈਂ ਉਮੀਦ ਕਰਦਾ ਜਿਹੜਾ 2026 ਹੈ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.